Jagbani Punjab Kesari ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਹੁਣ ਜਲੰਧਰ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਜਲੰਧਰ ਦੇ ਵਿੱਚ ਤੁਹਾਨੂੰ ਚੰਗੀ ਸਲਾਹ, ਚੰਗਾ ਡਾਕਟਰ ਤੇ ਚੰਗਾ ਇਲਾਜ ਮਿਲੇਗਾ। ਜੀ ਹਾਂ, ਅੱਜ ਜਿੱਥੇ ਮੈਂ ਖੜਾ ਹਾਂ ਇਹ ਹੈ ਮਾਡਲ ਟਾਊਨ ਦਾ ਏਰੀਆ। ਸੋ ਮਾਡਲ ਟਾਊਨ ਦੇ ਵਿੱਚ ਸੁਜਾਨ ਸਿੰਘ ਡੈਂਟਲ ਕਲੀਨਿਕ ਖੁੱਲ ਚੁੱਕਿਆ ਹੈ, ਜਿਹੜੇ ਡਾਕਟਰਾਂ ਦੇ ਕੋਲ ਚੰਗਾ ਤਜਰਬਾ ਹੈ, ਯੂ ਐਸ ਏ ਦੇ ਹਾਰਵਰਡ ਤੋਂ ਪੜ੍ਹਾਈ ਕਰਕੇ ਆਏ ਨੇ ਔਰ ਜਲੰਧਰ ਦੇ ਵਿੱਚ ਕਲੀਨਿਕ ਖੋਲ੍ਹਿਆ। ਤੁਸੀਂ ਇਹ ਫਲੈਕਸ ਤੋਂ ਅੰਦਾਜ਼ਾ ਤਾਂ ਲਗਾ ਹੀ ਲਿਆ, ਡਾਕਟਰ ਜਸਵਿੰਦਰ ਸਿੰਘ ਨੇ Harvard School of Dental Medicine ਤੋਂ ਪੜ੍ਹਾਈ ਕੀਤੀ ਹੈ ਤੇ ਹੁਣ ਸੁਜਾਨ ਸਿੰਘ ਡੈਂਟਲ ਇੰਪਲਾਂਟ ਸੈਂਟਰ ਜਿਹੜਾ ਆ ਉਹ ਇੱਥੇ ਖੋਲ ਚੁੱਕੇ ਨੇ। ਤਸਵੀਰਾਂ ਦਿਖਾ ਰਹੇ ਹਾਂ, ਅੱਜ ਗ੍ਰੈਂਡ ਓਪਨਿੰਗ ਹੋ ਰਹੀ ਹੈ। ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ, ਜਲੰਧਰ ਦੇ ਡੀਸੀ ਪਹੁੰਚੇ ਨੇ, ਤਮਾਮ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਹਾਜ਼ਰੀ ਲਵਾਈ ਹੈ ਔਰ ਡਾਕਟਰ ਜਸਵਿੰਦਰ ਹੁਣਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਜਿਵੇਂ ਮੈਂ ਪਹਿਲਾਂ ਕਹਿ ਦਿੱਤਾ ਹੈ, ਚੰਗੀ ਸਲਾਹ, ਚੰਗਾ ਡਾਕਟਰ ਤੇ ਚੰਗਾ ਟਰੀਟਮੈਂਟ। ਸਿਆਣੇ ਕਹਿੰਦੇ ਕਿ ਦੰਦ ਗਏ ਤਾਂ ਸਵਾਦ ਚਲਿਆ ਜਾਂਦਾ ਹੈ। ਤਾਂ ਹੁਣ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਟੈਨਸ਼ਨ ਨਹੀਂ ਲੈਣੀ, ਹੁਣ ਤੁਹਾਨੂੰ ਬਾਹਰੋਂ ਪੜ੍ਹ ਕੇ ਆਇਆ ਡਾਕਟਰ ਚੰਗੀ ਸਲਾਹ ਦੇਵੇਗਾ ਔਰ ਚੰਗਾ ਇਲਾਜ ਦੇਵੇਗਾ। ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਡਾਕਟਰ ਜਸਵਿੰਦਰ ਹੁਣਾਂ ਦੇ ਨਾਲ। ਸੋ ਜਿਵੇਂ ਮੈਂ ਕਿਹਾ ਸੀਗਾ ਕਿ ਹੁਣ ਜਲੰਧਰ ਵਾਸੀਆਂ ਦੇ ਵਾਸਤੇ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਚੰਗਾ ਡਾਕਟਰ, ਚੰਗੀ ਸਲਾਹ ਤੇ ਚੰਗਾ ਇਲਾਜ ਮਿਲੇਗਾ। ਤਾਂ ਮੇਰੇ ਨਾਲ ਨੇ ਡਾਕਟਰ ਜਸਵਿੰਦਰ ਸਰ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
Thank you ਭਾਜੀ, thank you so much for your time.
ਹੁਣ ਜਿਵੇਂ ਮੈਂ ਕਿਹਾ ਕਿ ਅ, ਇੱਕ ਨਾ ਇਹ ਗੱਲ ਹੁੰਦੀ ਹੈ, ਆਮ ਤੌਰ ਤੇ ਜਿਹੜੇ ਲੋਕ ਹੁੰਦੇ ਨਾ ਉਹ ਡਰ ਜਾਂਦੇ ਆ ਕਿ ਯਾਰ ਟਰੀਟਮੈਂਟ ਚੰਗਾ ਹੋਵੇ, ਇੱਕ ਚੰਗਾ ਡਾਕਟਰ ਮਿਲ ਜੇ, ਕਿਉਂਕਿ ਸਲਾਹ ਬਹੁਤ ਜ਼ਰੂਰੀ ਹੈ। ਸੋ ਇਹ ਅੱਜ ਤੁਸੀਂ ਜਿਹੜਾ ਕਲੀਨਿਕ ਓਪਨ ਕਰ ਦਿੱਤਾ ਹੈ, ਸੁਜਾਨ ਸਿੰਘ ਡੈਂਟਲ ਕਲੀਨਿਕ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਅ, ਜਿਹੜੇ ਸ਼ਹਿਰ ਵਾਸੀ ਨੇ ਉਹ ਬਹੁਤ ਖੁਸ਼ ਹੋਣੇ ਆ ਕਿ ਚੱਲ ਹੁਣ ਜੇ ਕੋਈ ਪ੍ਰੋਬਲਮ ਹੋਈ ਤਾਂ ਡਾਕਟਰ ਸਾਹਿਬ ਦੇ ਕੋਲੇ ਚਲੇ ਜਾਵਾਂਗੇ।
ਮੇਰੀ ਨਾ ਤੀਹ ਸਾਲ ਦੀ ਸਰਵਿਸ ਦੇ ਵਿੱਚ, ਮੈਂ ਤੀਹ ਸਾਲ ਹੋ ਗਏ ਡੈਂਟਿਸਟਰੀ ਕਰਦੇ, ਮੈਂ ਇੱਕੋ ਵਿਜ਼ਨ 'ਚ ਕੰਮ ਕੀਤਾ ਹੈ ਵੀ ਮੈਂ ਜ਼ਿੰਦਗੀ ਦੇ ਵਿੱਚ ਆਪਣੇ ਪ੍ਰੋਫੈਸ਼ਨ ਬੈਸਟ ਦੇ ਸਕਾਂ। ਕਹਿੰਦੇ ਹੁੰਦੇ ਗੁਰੂ ਨਾਨਕ ਪਾਤਸ਼ਾਹ ਨੇ ਡਿਊਟੀ ਲਾਈ ਹੈ ਵੀ ਅਸੀਂ ਆਪਣੇ ਕਿੱਤੇ ਦੇ ਵਿੱਚ ਬੈਸਟ ਕਰੀਏ। ਅਗਰ ਆਪਾਂ ਕਿੱਤਾ ਬੈਸਟ ਰੱਖਦੇ ਹਾਂ, ਉਹ ਦੁਨੀਆ ਦੀ ਸਭ ਤੋਂ ਵੱਡਾ ਪਾਰਟ, ਸਭ ਤੋਂ ਵੱਡੀ ਪੂਜਾ ਉਹੀ ਹੈ।
ਅੱਛਾ, ਅ, ਕਿਸੇ ਵੇਲੇ ਨਾ ਲੋਕ ਇਹ ਵੀ ਕਰ ਲੈਂਦੇ ਆ, ਕਿਉਂਕਿ ਹੁਣ ਉਹ ਸਿਆਣੇ ਵੀ ਕਹਿ ਦਿੰਦੇ ਦੰਦ ਗਿਆ ਤੇ ਸਵਾਦ ਹੀ ਗਿਆ, ਹਨਾ? ਤਾਂ ਆਮ ਲੋਕ ਤੇ ਜਿਹੜੇ ਲੋਕ ਹੁੰਦੇ ਨਾ, ਉਹਨਾਂ ਨੂੰ ਟਰੀਟਮੈਂਟ ਕਿਤੇ ਨਾ ਕਿਤੇ ਸਹੀ ਨਹੀਂ ਮਿਲ ਪਾਉਂਦਾ ਜਾਂ ਕਹਿ ਲਈਏ ਅਫੋਰਡੇਬਲ ਨਹੀਂ ਹੁੰਦਾ। ਤਾਂ ਮੈਂ ਇਹ ਜ਼ਰੂਰ ਦਰਸ਼ਕਾਂ ਨੂੰ ਥੋੜਾ ਜਿਹਾ ਵਿਸ਼ਵਾਸ ਦਿਵਾ ਦਿਓ ਕਿ ਤੁਹਾਡੇ ਤੱਕ ਕਿਹੜੇ ਲੋਕ ਪਹੁੰਚ ਕਰ ਸਕਦੇ ਆ।
ਦੇਖੋ, ਇਹ ਸਾਡੇ ਸਾਡੀ ਡਿਊਟੀ ਹੈਗੀ ਹੈ as a dentist to provide best line of treatment, ਵਧੀਆ ਤੋਂ ਵਧੀਆ ਟ੍ਰੀਟਮੈਂਟ ਦੇਣਾ। ਮੈਂ ਪਹਿਲਾਂ ਵੀ ਕਿਹਾ ਸੀ ਇੰਟਰਵਿਊ ਦੇ ਵਿੱਚ, ਜਿਹੜੇ ਲੋਕ ਲੱਗਦੇ ਆ ਉਹ ਅਫੋਰਡ ਨਹੀਂ ਕਰ ਸਕਦੇ, ਸਾਡਾ ਪਿਛਲੇ ਤੀਹ ਸਾਲਾਂ ਤੋਂ ਸਾਡਾ ਦਸਵੰਧ ਇਹੀ ਹੈ, ਉਹ ਸਾਡੇ ਕੋਲ ਆਣ, ਉਹਨਾਂ ਨੂੰ treatment free of cost provide ਕੀਤਾ ਜਾਊਗਾ। ਕੋਈ ਵੀ ਪੇਸ਼ੈਂਟ ਜਿਹੜਾ ਨੂੰ ਲੱਗਦਾ ਹੈ ਜਾਂ ਕਿਸੇ ਦੇ ਘਰ ਦੇ ਵਿੱਚ ਕੋਈ ਵਰਕਰ ਕੰਮ ਕਰਦਾ ਹੈ, ਤੁਹਾਨੂੰ ਲੱਗਦਾ ਅਫੋਰਡ ਨਹੀਂ ਕਰ ਸਕਦਾ, ਤੇ ਮੇਰੀ ਜ਼ਿੰਦਗੀ ਦਾ ਦਸਵੰਧ ਕਿਸੇ ਗੁਰਦੁਆਰੇ ਮੰਦਿਰ 'ਚ ਨਹੀਂ ਹੈ, ਉਹ ਇਹੀ ਹੈ, ਤੁਸੀਂ ਆਓ, ਮੇਰੇ ਤੋਂ ਫ੍ਰੀ ਆਫ ਕਾਸਟ ਟ੍ਰੀਟਮੈਂਟ ਲੈ ਲਓ।
ਸਰ, ਇਹ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਨੇਕ ਕੰਮ ਹੈ ਔਰ ਇਹ ਕਿਸੇ ਨੇ ਕਮਿਟਮੈਂਟ ਵੀ ਨਹੀਂ ਕਰਨੀ, ਕਿਤੇ ਇਹ ਨਾ ਹੋਣ ਕਿ ਤੁਹਾਨੂੰ ਤੁਹਾਡੇ ਹੀ ਕਲੀਗ ਕਹਿ ਦੇਣ ਕਿ ਆਹ ਕੀ।
ਅਸੀਂ ਤੀਹ ਸਾਲ ਤੋਂ ਹੀ ਕਮਿਟਡ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਤੀਹ ਸਾਲ ਤੋਂ ਹੀ ਕਮਿਟਡ ਹੈ। ਸੁਜਾਨ ਸਿੰਘ ਡੈਂਟਲ ਇੰਪਲਾਂਟ ਸੈਂਟਰ ਆਪਣੇ ਸਾਰੀ ਬ੍ਰਾਂਚਸ ਦੇ ਵਿੱਚ, ਬਸ਼ਰਤੇ ਐਕਚੁਅਲੀ ਉਹ ਬੰਦਾ ਲੋੜਵੰਦ ਹੋਵੇ, ਭਾਵੇਂ ਉਹ ਸੌ ਰੁਪਏ ਦਾ ਟ੍ਰੀਟਮੈਂਟ ਹੈ, ਭਾਵੇਂ ਉਹ ਲੱਖ ਰੁਪਏ ਦਾ ਟ੍ਰੀਟਮੈਂਟ ਹੈ, ਉਹਨੂੰ ਜ਼ਰੂਰਤ ਹੈ, ਉਹ ਫ੍ਰੀ ਆਫ ਕਾਸਟ ਹੋਊਗਾ। That is my promise.
ਠੀਕ ਹੈ, ਇੱਕ ਹੋਰ ਚੀਜ਼ ਦੱਸ ਦਿਓ ਕਿ ਅ, ਜਿੱਦਾਂ ਨਾ ਥੋੜੀ ਟੈਕਨੀਕ ਦੀ ਗੱਲ ਕਰ ਲੈਂਦੇ ਹਾਂ ਅਸੀਂ, ਮਸ਼ੀਨਰੀ ਦੀ ਗੱਲ ਕਰ ਲੈਂਦੇ ਹਾਂ। ਹੁਣ ਲੋਕ ਵੀ ਕਾਫੀ ਅਵੇਅਰ ਹੋ ਗਏ, ਉਹਨਾਂ ਨੂੰ ਪਤਾ ਹੈ ਕਿ ਕਿਹੜੀ ਟੈਕਨੋਲੋਜੀ ਵਰਤੀ ਜਾਂਦੀ ਹੈ, ਤਾਂ ਇਹ ਫੁੱਲੀ ਐਡਵਾਂਸ ਹੈ, ਇੱਥੇ ਫੁੱਲੀ ਐਡਵਾਂਸ ਟੈਕਨੋਲੋਜੀ ਦੇ ਨਾਲ ਕੰਮ ਕੀਤਾ ਜਾਊਗਾ?
ਡੈਂਟਿਸਟਰੀ ਦੇ ਵਿੱਚ ਜੋ ਵੀ ਇਕਵਿਪਮੈਂਟ ਦੇ ਵਿੱਚ ਵਰਲਡ ਦੇ ਵਿੱਚ ਬੈਸਟ ਪੋਸੀਬਲ ਇਕਵਿਪਮੈਂਟ ਹੈ, ਵਾਹਿਗੁਰੂ ਦੀ ਬਲੇਸਿੰਗ ਨਾਲ ਸਾਡੇ ਕੋਲ ਉਹ ਸਾਰਾ ਹੈ। ਐਂਡ ਮੇਰੇ ਕੋਲ ਸਾਰੇ ਡੈਂਟਿਸਟ, ਐਮਡੀਐਸ ਸਟਾਫ ਹੈ, ਮੇਰੇ ਕੋਲ ਹਰ ਫੀਲਡ ਦਾ ਆਪਣਾ ਆਪਣਾ ਸਪੈਸ਼ਲਿਸਟ ਹੈ। ਮੈਂ ਡਾਕਟਰ ਜਸਵਿੰਦਰ, ਮੈਂ ਇੰਪਲਾਂਟਸ ਦਾ ਸਪੈਸ਼ਲਿਸਟ ਹਾਂ। ਡਾਕਟਰ ਜੋਤੀ ਮੇਰੀ ਵਾਈਫ ਕਾਸਮੈਟਿਕ ਡੈਂਟਿਸਟ ਨੇ ਐਂਡ ਡਰਮਾ ਸਕਿਨ ਦਾ ਦੇਖਦੇ ਨੇ। ਡਾਕਟਰ ਅੰਕਿਤਾ ਬੱਚਿਆਂ ਦੇ ਸਪੈਸ਼ਲਿਸਟ ਹੈ। ਇਸ ਤਰ੍ਹਾਂ ਡਾਕਟਰ ਸੌਰਵ ਐਂਡੋਡੋਂਟਿਸਟ ਹੈ, ਡਾਕਟਰ ਨਿਸ਼ਤਾ ਐਂਡੋਡੋਂਟਿਸਟ ਹੈ। So we have an entire team of specialist doctors. So ਤੁਹਾਨੂੰ under one roof C B C T, Dentascan, lab, X-rays, scanner, ਸਭ ਕੁਝ ਅੰਡਰ ਵਨ ਰੂਫ ਹੀ ਮਿਲੇਗਾ।
ਠੀਕ ਹੈ, ਲਾਸਟ ਸਵਾਲ ਹੈ ਕਿ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਬਸ ਇਹੀ, ਜ਼ਿੰਦਗੀ ਦੇ ਵਿੱਚ ਸਭ ਤੋਂ ਔਖਾ ਹੁੰਦਾ ਖੁਸ਼ ਰਹਿਣਾ ਤੇ ਹੱਸਦੇ ਰਹਿਣਾ, ਤੇ ਜ਼ਿੰਦਗੀ ਦੀਆਂ ਸਾਰੀਆਂ ਤੁਹਾਡੀਆਂ ਹੈਗੀਆਂ ਥਕਾਵਟਾਂ, ਮਜਬੂਰੀਆਂ, ਤਕਲੀਫਾਂ ਦੂਰ ਹੋ ਜਾਂਦੀਆਂ। ਉਹ ਖੁਸ਼ ਰਹੋ, ਹਮੇਸ਼ਾ ਹੱਸਦੇ ਰਹੋ, ਤੇ ਜੇ ਹੱਸਣ 'ਚ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਸੁਜਾਨ ਸਿੰਘ ਡੈਂਟਲ ਇੰਪਲਾਂਟ ਸੈਂਟਰ ਬੈਠਾ ਹੈ ਤੇ ਅਸੀਂ ਤੁਹਾਡੇ ਹਾਸਿਆਂ ਦੇ ਵਿੱਚ ਪੂਰੀ ਪੂਰਾ ਯੋਗਦਾਨ ਦੇਵਾਂਗੇ। Thank you so
ਬਿਲਕੁਲ ਜੀ, ਹੱਸਣ ਦੀ ਕੋਸ਼ਿਸ਼ ਕਰੋ, ਬਾਕੀ ਜੇ ਪ੍ਰੋਬਲਮ ਆਉਂਦੀ ਹੈ ਤਾਂ ਡਾਕਟਰ ਸਾਹਿਬ ਬੈਠੇ। Thank you so much sir, doctor Sahib time ਦੇਣ ਲਈ। ਤਾਂ ਜਿਵੇਂ ਸਰ ਨੇ ਕਿਹਾ ਕਿ ਅਸੀਂ ਤੀਹ ਸਾਲ ਤੋਂ ਕਮਿਟਡ ਹੈ, ਕੋਈ ਵੀ ਲੋੜਵੰਦ ਹੈ ਤਾਂ ਅਸੀਂ ਫ੍ਰੀ ਆਫ ਕਾਸਟ ਉਹਨਾਂ ਦਾ ਇਲਾਜ ਕਰ ਦਾਂਗੇ। ਮੈਨੂੰ ਲੱਗਦਾ ਨਹੀਂ ਕਿ ਇੰਨੀ ਵੱਡੀ ਕੋਈ ਗੱਲ ਔਨ ਕੈਮਰਾ ਕੋਈ ਡਾਕਟਰ ਕਹਿੰਦਾ। ਸੋ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਡੈਂਟਲ ਕਲੀਨਿਕ ਖੁੱਲ ਚੁੱਕਿਆ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ ਔਰ ਆਪਣੀ ਪਰੇਸ਼ਾਨੀ ਡਾਕਟਰ ਸਾਹਿਬ ਦੇ ਨਾਲ ਡਿਸਕਸ ਕਰ ਸਕਦੇ ਹੋ। ਤੁਹਾਨੂੰ ਸਹੀ ਐਡਵਾਈਸ ਮਿਲੇਗੀ ਔਰ ਸਭ ਤੋਂ ਗੱਲ ਹੈ ਕਿ ਤੁਹਾਨੂੰ ਸਹੀ ਜਿਹੜਾ ਆ ਉਹ ਇਲਾਜ ਮਿਲੇਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਜਲੰਧਰ।